ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਲੈ ਕੇ ਆਏ ਵੀਰੇ ਆਪਾਂ John Deere 5405। ਦਿਖਾ ਦੇ ਕਰਨ ਸਾਰਾ ਐਨ ਇੱਕ ਵਾਰੀ ਬਾਈਆਂ ਨੂੰ, ਤੇ ਤੁਹਾਨੂੰ ਉਹ ਬਾਈ ਨਾਲ ਮਿਲਾਵਾਂਗੇ ਵੀ ਕੀ ਗੱਲ ਹੈ, ਕੀ ਬਾਤ ਹੈ ਟਰੈਕਟਰ ਦਾ ਹਨਾ। ਨਵੇਂ ਮੁੰਡਿਆਂ 'ਚ John Deere ਦਾ ਬੜਾ ਕਰੇਜ ਅੱਜ ਕੱਲ 4x4 ਦਾ, ਤਾਂ ਕਰਕੇ ਬਾਈਆਂ ਦੀ ਡਿਮਾਂਡ ਸੀ, ਕਹਿੰਦੇ ਵੀ John Deere 4x4 ਦੀ ਵੀਡੀਓ ਪਾਈ ਜਾਵੇ। ਤੇ ਬਾਕੀ ਤੁਸੀਂ ਦੇਖ ਲਓ, ਬਾਈ ਨਾਲ ਮਿਲਾਵਾਂਗੇ। ਕਰਨ ਅੱਗੇ ਆ ਜਾ, ਅੱਗੇ ਬਾਈ ਨਾਲ ਮਿਲਾਵਾਂਗੇ ਫਿਰ, ਉੱਥੋਂ ਆ ਜਾ। ਹੋਰ ਬਾਈ ਬਿੰਦਰਾ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਤੇ ਕੀ ਗੱਲਬਾਤ ਹੈ ਵੀਰੇ ਟਰੈਕਟਰ ਇਹ?
ਬਾਈ ਜੀ, ਇਹ ਹੈਗਾ 54 5 4 ਵੀਲ।
ਠੀਕ ਆ ਬਾਈ, ਲਵੋ ਦਿਖਾ ਦੇ ਕਰਨ ਆ ਕੇ ਬਾਈ ਇੱਕ ਵਾਰੀ।
21 ਦੇ 11ਵੇਂ ਮਹੀਨੇ ਦਾ ਨਿਕਲਿਆ ਹੈ ਜੀ ਦਾ, ਕਾਪੀ ਬਾਈ ਦੀ ਹੈ।
ਠੀਕ ਆ ਬਾਈ।
ਫਸਟ ਓਨਰ ਹੈ ਜੀ, ਅੱਗੇ ਅਸੈਸਰੀ ਲੱਗੀ ਹੋਈ ਹੈ, ਪਿੱਛੇ
ਠੀਕ ਹੈ, ਫਾਈਬਰ ਦੀ ਹੁੱਡ ਲੱਗੀ ਹੋਈ ਹੈ।
ਫਾਈਬਰ ਦਾ ਹੁੱਡ ਲੱਗਿਆ ਹੈ ਜੀ।
ਠੀਕ ਆ ਬਾਈ।
ਬਹੁਤ ਵਧੀਆ ਚੰਗਾ ਟਰੈਕਟਰ ਹੈ ਜੀ, ਜਿਸ ਮੇਰੇ ਵੀਰ ਭਾਈ ਨੇ ਲੈਣਾ ਹੋਵੇ।
ਠੀਕ ਆ ਬਾਈ।
ਹਾਂਜੀ।
ਬਾਈਆਂ ਦੇ ਵੀਰੇ ਸਾਫ ਸੁਥਰਾ ਕੰਮ ਆ, ਪਿੰਡ ਮਹਿਲਾ ਚੌਂਕ ਹੈ, ਜੇ ਪੂਰੇ ਪਿੰਡ ਚੋਂ ਪਤਾ ਕਰ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਪੂਰੇ ਜੈਨੂਅਨ ਟਰੈਕਟਰ ਰੱਖਦੇ ਨੇ। ਤੁਸੀਂ ਦੇਖ ਸਕਦੇ ਹੋ ਸਾਰੇ ਟਰੈਕਟਰ ਤੇ ਕੈਮਰਾ ਮਾਰਦੇ ਕਰਨ ਇੱਕ ਵਾਰੀ। ਦੇਖੋ ਪਿੱਛੋਂ ਮਰਗਾਟਾ ਮਰਗੂਟਾਂ ਦਾ, ਲਿੰਕਾਂ ਲੁੰਕਾਂ ਦਾ ਹੈ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਕਿਸੇ ਵੀ ਤਰ੍ਹਾਂ ਦੀ। ਹਲੋ ਹੋ ਜਾਣੇ ਭਲਾ। ਠੀਕ, 5405।
ਬਿਨਾਂ CRD ਤੋਂ।
ਬਿਨਾਂ CRD ਤੋਂ।
ਹਾਂ, ਮਾਈਕੋ ਪੰਪ ਆ।
ਬਿਨਾਂ CRD ਤੋਂ ਬੜੀ ਡਿਮਾਂਡ ਆ ਬਈ ਵਿੱਚ ਬੰਦਿਆਂ ਦੀ, ਤੇ ਤਾਂ ਵੀ ਅੱਜ ਕੱਲ ਕਈ ਬੰਦੇ ਉਹ ਕਰਦੇ ਨੇ। ਦਿਖਾ ਦੇ ਕਰਨ ਸਾਰਾ, ਦਿਖਾ A to Z। ਆਇਆ ਬੰਦਰ, ਕੀ ਨੰਬਰ ਕਿੱਥੋਂ ਦਾ ਬਈ ਇਹਦਾ?
ਇਹਦਾ ਜੀ ਨੰਬਰ ਹੈਗਾ ਕੈਥਲ ਦਾ, ਹਰਿਆਣੇ ਦਾ।
ਕੈਂਥਲ ਦਾ HR।
ਹਾਂਜੀ।
ਠੀਕ ਹੈ।
ਫਸਟ ਓਨਰ ਹੈ, ਅਸੈਸਰੀ ਸਾਰੀ ਨਾਲ ਹੈ।
ਫਸਟ ਔਨ,
ਜਿਸ ਮੇਰੇ ਵੀਰ ਭਾਈ ਨੇ ਕੋਈ ਪੰਜਾਬ ਦੇ ਨੇ ਜਾਂ ਕਿਤੇ ਹੋਰ ਵੀ ਲੈਣਾ ਹੋਵੇ, NOC ਦਾ ਪੂਰਾ ਪ੍ਰਬੰਧ ਹੈ, ਸਹੀ ਮਿਲੂਗੀ, ਸਹੀ ਕਾਗਜ਼ ਪੱਤਰ ਮਿਲਣਗੇ।
ਸਾਰੇ ਕਾਗਜ਼ ਪੱਤਰ ਵੀਰੇ ਸਹੀ ਮਿਲਣਗੇ। ਜੇ ਕਿਸੇ ਬਾਈ ਨੇ ਆਪਣੇ ਨਾਮ ਵੀ ਕਰਾਉਣਾ ਪੰਜਾਬ 'ਚ ਤਾਂ NOC ਵਗੈਰਾ ਸਾਰਾ ਕੁਝ ਮਿਲੂਗਾ।
ਓਕੇ ਮਿਲੂ।
ਤੇ ਟਾਇਰ ਵਗੈਰਾ ਨਾਲ ਦੇ ਨੇ ਬਾਈ?
ਟਾਇਰ ਵੀਰੇ ਬਿਲਕੁਲ ਪਿੱਛੇ ਨਾਲ ਦੇ 80 ਪੈਸੇ ਨੇ, ਅਗਲੇ ਥੋੜੇ ਜਿਹੇ ਟਾਇਰ 65 70 ਪੈਸੇ ਰਹਿ ਗਏ, ਕਾਰਨ ਕਿ 4 ਵੀਲ ਦੇ ਥੋੜੇ ਜਿਹੇ ਘੱਟ ਜਾਂਦੇ ਨੇ।
ਠੀਕ ਹੈ।
ਕਈ ਵਾਰ ਕੋਈ ਬੰਦਾ 4 ਵੀਲ ਲਾਈ ਰੱਖਦਾ ਹੈ, ਉਹ ਥੋੜੇ ਜਿਹੇ ਘੱਟ ਜਾਂਦੇ ਨੇ ਟਾਇਰ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਇਹਦਾ ਪੰਪ ਮੋਡੀਫਿਕੇਸ਼ਨ ਹੋਇਆ ਹੈ ਜੀ, ਰੁਪਿਆ 45 ਤੋਂ 50,000 ਰੁਪਏ ਲੱਗਿਆ ਹੋਇਆ ਬੰਦੇ ਦੇ ਉੱਪਰ।
ਠੀਕ ਹੈ, ਠੀਕ ਹੈ। ਜੱਗੇ ਬੌਸ ਲੈ ਪਤਾ ਨਹੀਂ ਵਗ ਗਿਆ।
ਇਹ ਜੱਗੇ ਬਹੁਤ ਤੋਂ ਨਿਗਾਹ ਜੀ, ਹਰਿਆਣੇ ਦੇ ਬਹੁਤ ਮਸ਼ਹੂਰ ਬੰਦੇ ਦਾ ਹੋਇਆ ਹੈ।
ਠੀਕ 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 ਹੈ। ਤੇ ਬਾਕੀ ਸਾਰਾ ਟਰੈਕਟਰ ਓਕੇ ਆ ਬਾਈ,
ਬਹੁਤ ਵਧੀਆ ਨਵਾਂ ਟਰੈਕਟਰ ਹੈ ਜੀ, ਫੁੱਲ ਜ਼ਿੰਮੇਵਾਰੀ ਵਾਲਾ ਟਰੈਕਟਰ ਹੈ।
ਚਲਾ ਕੇ ਬਾਹ ਕੇ ਚੈੱਕ ਕਰਕੇ।
ਮੈਂ ਕਹਿੰਦਾ ਜੀ ਫੁੱਲ ਜ਼ਿੰਮੇਵਾਰੀ ਨਾਲ ਲੈ ਕੇ ਜਾਵੇ, ਜਿਸ ਵੀ ਭਾਈ ਨੇ ਲੈ ਕੇ ਜਾਣਾ।
ਠੀਕ ਆ ਬਾਈ। ਐਡਰੈਸ ਕੀ ਆ ਬਾਈ ਆਪਣਾ?
ਆਪਣਾ ਮਹਿਲਾ ਚੌਂਕ ਪਿੰਡ ਹੈ ਜੀ, ਤਹਿਸੀਲ ਸੁਨਾਮ ਹੈ, ਜ਼ਿਲ੍ਹਾ ਸੰਗਰੂਰ ਹੈ।
ਠੀਕ ਹੈ, ਠੀਕ ਹੈ। ਤੇ ਰੇਟ ਬਾਈ ਕਿੰਨਾ ਕਹਿੰਦਾ?
ਰੇਟ ਜੀ ਇਹਦਾ ਮੰਗਦੇ 11 ਲੱਖ 70 75 ਹਜ਼ਾਰ ਆ, ਬਾਕੀ ਕੋਈ ਗੱਲ ਨਹੀਂ, ਜਿੱਦਾਂ ਕਹੋਗੇ ਤੁਸੀਂ ਕਰ ਲਓ।
11,75,000 ਹੈ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ, ਬਾਈ ਦਾ ਨੰਬਰ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਕਰਕੇ ਜਿਹੜੀਆਂ ਫੋਟੋਆਂ, ਜੇ ਕੋਈ ਗੱਲਬਾਤ ਪੁੱਛਣੀ ਪੁੱਛ ਸਕਦੇ ਹੋ। ਤੇ ਬਾਕੀ ਸਾਰਾ ਟਰੈਕਟਰ ਤੁਹਾਡੇ ਸਾਹਮਣੇ ਹੈ, ਜੈਨੂਅਨ ਟਰੈਕਟਰ ਹੈ।
ਤੇ ਬਾਈ ਦਾ ਨੰਬਰ ਪਾਇਆ ਹੋਇਆ, ਉਹ ਤੇ ਫੋਨ ਕਰਕੇ ਤੁਸੀਂ ਕੰਟੈਕਟ ਕਰ ਸਕਦੇ ਹੋ, ਖਰੀਦ ਸਕਦੇ ਹੋ। ਗੇਅਰ ਪ੍ਰੋ ਹੈ, ਬਿਨਾਂ CRD ਤੋਂ ਆ। ਧੰਨਵਾਦ ਸਾਰੇ ਵੀਰਾਂ।